ਬਹੁਤ ਚੰਗਾ ਲੱਗ ਰਿਹਾ ਤੇ ਸਫ਼ਰ, ਅਸੀਂ weight ਘਟਾਉਣਾ ਸੀ ਤੇ ਛੋਟੇ ਉਮਰੇ ਤੇ ਕਰੋਨਾ ਤੋਂ ਬਾਅਦ weight ਬਹੁਤ ਵੱਧ ਰਿਹਾ ਸੀ, ਤਾਂ ਉਹਦੇ ਲਈ ਮੈਂ ਬਾਕਸਿੰਗ ਜੁਆਇਨ ਕੀਤੀ ਸੀ।
ਤੇ ਨਹੀਂ ਕੋਈ ਇਫੈਕਟ ਪੈ ਰਿਹਾ?
ਕਿਤੇ ਨਾ ਕਿਤੇ ਤਾਂ ਪੈਂਦਾ ਹੀ ਹੈ ਕਿ ਜਦ 1-1.5 ਮਹੀਨਾ ਮੈਂ ਬਾਹਰ ਸੀ ਤਾਂ ਥੋੜ੍ਹਾ ਬਹੁਤ ਤਾਂ ਸਟੱਡੀ ਨਿਗਲੈਕਟ ਹੋ ਰਹੀ ਸੀ। ਤੇ ਅਸੀਂ ਅਰਾਊਂਡ 6 ਘੰਟੇ ਦਿੰਦੇ ਹਾਂ ਆਪਣੀ ਪ੍ਰੈਕਟਿਸ ਨੂੰ, ਵਿੱਚ ਸਕੂਲ ਵੀ ਹੁੰਦਾ ਹੈ ਤੇ ਸਾਰਾ ਉਹ ਪੜ੍ਹਾਈ ਦਾ ਵੀ ਸਮਾਨ ਹੁੰਦਾ ਹੈ। ਪੂਰੀ ਟੀਮ ਗਈ ਸੀ ਅਸੀਂ, 15 ਬੱਚੇ ਸੀਗੇ ਕੁੜੀਆਂ 'ਚ ਤੇ 15 ਹੀ ਮੁੰਡੇ ਸੀਗੇ। ਤੇ ਪੂਰੀ ਸਾਡੀ ਟੀਮ ਗਈ ਸੀ, ਸਾਡੇ ਹੈੱਡ ਕੋਚ ਸੀਗੇ ਜੌਨ ਸਰ ਤੇ ਸਾਡੀ ਪੂਰੀ ਸਪੋਰਟਿੰਗ ਸਟਾਫ ਤੇ ਪੂਰੇ ਕੋਚਿਸ ਗਏ ਸੀਗੇ, 10 ਕੋਚਿਸ ਗਏ ਸਾਡੇ ਨਾਲ।
ਹੁਣ ਤੱਕ ਦਾ ਇਹ ਕਿਹਨੂੰ ਦੇਣਾ ਚਾਹੁੰਦੇ?
ਮੇਰੇ ਪੇਰੈਂਟਸ ਤੇ ਕੋਚਿਸ ਨੂੰ, ਮੇਰੀ ਮੰਮੀ ਤੇ ਪਾਪਾ ਤੇ ਮੇਰੇ ਜਿਹੜੇ ਕੋਚ ਸਾਹਿਬ ਨੇ ਉਹਨਾਂ ਨੂੰ।
ਪੰਜਾਬ ਦੇ ਵਿੱਚ ਖਿਡਾਰੀਆਂ ਦੀ ਜਿਹੜੀ ਆ ਪ੍ਰਤਿਭਾ ਵਾ, ਉਹ ਵਿਸ਼ਵ ਪੱਧਰ ਤੇ ਜਿਹੜੀ ਆ ਨਾਮਣਾ ਖੱਟ ਚੁੱਕੀ ਆ ਔਰ ਇਸੇ ਤਰ੍ਹਾਂ ਹੀ ਸਾਡੇ ਪੰਜਾਬ ਦੇ ਖਿਡਾਰੀ ਔਰ ਉਹਨਾਂ ਵਿੱਚ ਲੜਕੀਆਂ ਵੀ ਜੇ ਕਿਹਾ ਜਾਵੇ ਤਾਂ ਉਹ ਵੀ ਬਹੁਤ ਅੱਗੇ ਨੇ। ਤੇ ਇਸੇ ਤਰ੍ਹਾਂ ਹੀ ਇੱਕ ਸਾਡੇ ਕੋਲ ਛੋਟੀ ਲੜਕੀ ਜਿਹਦੀ ਉਮਰ ਮਹਿਜ 14 ਸਾਲ ਹੈ, ਉਹਨੇ ਹਾਲ ਹੀ ਦੇ ਵਿੱਚ ਆਬੂ ਧਾਬੀ ਵਿੱਚ ਗੋਲਡ ਮੈਡਲ ਜਿੱਤਿਆ Asian Boxing Championship ਦੇ ਵਿੱਚ ਔਰ ਇਹ ਪੂਰੇ ਪੰਜਾਬ ਲਈ ਜਿਹੜੀ ਆ ਬੜੀ ਵੱਡੀ ਮਾਣ ਵਾਲੀ ਗੱਲ ਹੈ। ਤੇ ਇਹ ਬੱਚੀ ਅੱਜ Amritsar ਵਿੱਚ ਪਹੁੰਚੀ ਹੋਈ ਆ। ਆਪਾਂ ਇਹਦੇ ਨਾਲ ਗੱਲ ਕਰਾਂਗੇ। ਗੁਰਸੀਰਤ, ਤੁਹਾਡਾ ਪੰਜਾਬ ਕੇਸਰੀ ਜਗਬਾਣੀ ਵੱਲੋਂ ਬੇਟਾ ਬਹੁਤ ਬਹੁਤ ਸਵਾਗਤ ਹੈ। ਤੇ ਆਪਣਾ ਕਿਸ ਤਰ੍ਹਾਂ ਦਾ ਲੱਗ ਰਿਹਾ ਔਰ ਕਿਸ ਤਰ੍ਹਾਂ ਤੁਸੀਂ ਇਹ ਸਫ਼ਰ ਸ਼ੁਰੂ ਕੀਤਾ ਇਹਦੇ ਬਾਰੇ?
ਬਹੁਤ ਚੰਗਾ ਲੱਗ ਰਿਹਾ ਤੇ ਸਫ਼ਰ, ਅਸੀਂ weight ਘਟਾਉਣਾ ਸੀ ਤੇ ਛੋਟੇ ਉਮਰੇ ਤੇ ਕਰੋਨਾ ਤੋਂ ਬਾਅਦ weight ਬਹੁਤ ਵੱਧ ਰਿਹਾ ਸੀ, ਤਾਂ ਉਹਦੇ ਲਈ ਮੈਂ ਬਾਕਸਿੰਗ ਜੁਆਇਨ ਕੀਤੀ ਸੀ। ਫਿਰ ਧੀਰੇ ਧੀਰੇ ਮੇਰਾ ਇੰਟਰਸਟ ਬਣਦਾ ਗਿਆ ਤੇ ਫਿਰ ਹੁਣ ਇੱਥੇ ਪਹੁੰਚ ਗਿਆ।
ਦੇਖੋ, ਇੱਕ weight ਘਟਾਉਣ ਤੋਂ ਉਹਨੇ ਆਪਣਾ ਬੱਚੀ ਨੇ ਸੋਚਿਆ ਕਿ ਮੈਂ weight ਘਟਾਵਾਂ, ਬਾਕਸਿੰਗ ਕਰਾਂ, ਤੇ ਉਹ ਪਤਾ ਨਹੀਂ ਸੀ ਕਿ ਇਹ ਜਿਹੜਾ ਬਾਕਸਿੰਗ ਦਾ ਸਫ਼ਰ ਹੈ ਉਹਨੂੰ ਕਿੱਥੇ ਦਾ ਕਿੱਥੇ ਲੈ ਕੇ ਜਾ ਰਿਹਾ। ਪਹਿਲਾਂ ਆਪਾਂ weight ਦੀ ਗੱਲ ਕਰੀਏ, weight ਕਿੰਨਾ ਘਟਿਆ?
ਘਟਿਆ, 10 ਕਿਲੋ ਘਟ ਗਿਆ।
ਹਾਂ, weight ਵੀ ਘਟਾਇਆ 10 ਕਿਲੋ ਔਰ ਉਹਦੇ ਨਾਲ ਬਾਕਸਿੰਗ, ਤੇ ਬਾਕਸਿੰਗ ਦੀ ਜਿਹੜੀ ਕੋਚਿੰਗ ਹੈ ਸਕੂਲ ਵੱਲੋਂ ਮਿਲੀ ਜਾਂ ਆਪਣੇ ਲੈਵਲ ਤੇ ਕੀਤੀ?
ਆਪਣੇ ਲੈਵਲ ਤੇ, ਅਲੱਗ ਗਵਰਨਮੈਂਟ ਹੈਗੇ ਸਾਡੇ ਉੱਥੇ ਸਪੋਰਟਸ ਅਕੈਡਮੀਜ਼। ਤੇ ਉੱਥੇ ਸਾਡੇ ਕੋਚ ਸਾਹਿਬ ਹੈਗੇ ਨੇ, ਉਹ ਕਰਾਉਂਦੇ ਨੇ।
ਠੀਕ ਹੈ। ਤੇ ਆਪਣਾ ਜਿਹੜਾ ਤੁਹਾਡੇ ਪੇਰੈਂਟਸ ਬਾਰੇ ਆਪਾਂ ਜਾਣਕਾਰੀ ਲਈਏ, ਪਾਪਾ ਕੀ ਕਰਦੇ ਨੇ, ਮਦਰ ਕੀ ਕਰਦੇ ਨੇ?
ਮੇਰੇ ਪਾਪਾ CSO ਨੇ, ਚੀਫ ਸਿਕਿਉਰਿਟੀ ਆਫੀਸਰ, ਫੋਰਟਿਸ ਮੋਹਾਲੀ 'ਚ। ਤੇ ਮੇਰੀ ਮੰਮੀ ਟੀਚਰ ਨੇ ਸ਼੍ਰੀ ਗੁਰੂ ਗੋਬਿੰਦ ਸਿੰਘ ਪਬਲਿਕ ਸਕੂਲ 'ਚ। ਸੈਕਟਰ 35 'ਚ।
ਠੀਕ ਹੈ। ਤੇ ਕਿੰਨੇ ਬ੍ਰਦਰ ਸਿਸਟਰ ਤੁਸੀਂ?
ਨਹੀਂ, ਮੈਂ ਸਿੰਗਲ ਚਾਈਲਡ ਹਾਂ।
ਅੱਛਾ, ਸਿੰਗਲ ਚਾਈਲਡ ਹੈ। ਔਰ ਇਹਨਾਂ ਨੇ ਬੱਚੀ ਨੇ ਦੇਖੋ ਕਿ ਇੱਕ ਆਪਣਾ weight ਘਟਾਉਣ ਲਈ ਇਹ ਬਾਕਸਿੰਗ ਸਟਾਰਟ ਕੀਤੀ ਸੀ ਤੇ ਕਿੱਥੇ ਕਿੱਥੇ ਲੈ ਗਈ। ਇਹ ਬੇਟਾ, ਕਿੱਥੇ ਇਸ ਤੋਂ ਪਹਿਲਾਂ ਇੰਡੀਆ ਦੇ ਵਿੱਚ ਆਪਾਂ ਕਿਹੜੀਆਂ ਕਿਹੜੀਆਂ ਚੈਂਪੀਅਨਸ਼ਿਪ ਜਿੱਤੀਆਂ, ਉਹ ਵੀ ਦਰਸ਼ਕਾਂ ਨੂੰ ਦੱਸੀਏ ਆਪਾਂ।
ਪਹਿਲਾਂ ਇੰਟਰ ਸਕੂਲ ਸੀਗੇ ਤੇ ਇੰਟਰ ਸਕੂਲ 'ਚ ਮੇਰਾ ਸਿਲਵਰ ਆਇਆ ਸੀ। ਉਸ ਤੋਂ ਬਾਅਦ ਖੇਲੋ ਇੰਡੀਆ 'ਚ ਸਿਲਵਰ, ਫਿਰ REC boxing championship open talent hunt ਹੋਇਆ ਸੀ, ਉਹ 'ਚ ਬ੍ਰੌਂਜ਼ ਆਇਆ ਸੀ ਤੇ ਇੰਟਰ ਸਕੂਲ 'ਚ ਗੋਲਡ ਆਇਆ ਸੀ। ਉਸ ਤੋਂ ਬਾਅਦ ਸਟੇਟ 'ਚ ਗੋਲਡ ਤੇ ਬੈਸਟ ਬਾਕਸਰ ਦਾ ਅਵਾਰਡ ਮਿਲਿਆ ਸੀ ਤੇ ਨੈਸ਼ਨਲ 'ਚ ਗੋਲਡ ਹੈ ਤੇ ਹੁਣ ਏਸ਼ੀਅਨ ਬਾਕਸਿੰਗ ਚੈਂਪੀਅਨਸ਼ਿਪ ਗੋਲਡ ਆਇਆ।
ਠੀਕ ਤੇ ਬੇਟੇ, ਇਹ ਸਟੱਡੀ ਦੇ ਨਾਲ ਨਾਲ ਇਹ ਕਿੰਨੀ ਆਪਾਂ ਰੋਜ਼ ਪ੍ਰੈਕਟਿਸ ਕਰਦੇ ਹਾਂ ਔਰ ਇਹਦਾ ਸਟੱਡੀ ਉੱਤੇ ਤੇ ਨਹੀਂ ਕੋਈ ਇਫੈਕਟ ਪੈ ਰਿਹਾ?
ਕਿਤੇ ਨਾ ਕਿਤੇ ਤਾਂ ਪੈਂਦਾ ਹੀ ਹੈ ਕਿ ਜਦ ਇੱਕ ਡੇਢ ਮਹੀਨਾ ਮੈਂ ਬਾਹਰ ਸੀ ਤਾਂ ਥੋੜ੍ਹਾ ਬਹੁਤ ਤਾਂ ਸਟੱਡੀ ਨਿਗਲੈਕਟ ਹੋ ਰਹੀ ਸੀ। ਤੇ ਅਸੀਂ ਅਰਾਊਂਡ 6 ਘੰਟੇ ਦਿੰਦੇ ਹਾਂ ਆਪਣੀ ਪ੍ਰੈਕਟਿਸ ਨੂੰ, ਵਿੱਚ ਸਕੂਲ ਵੀ ਹੁੰਦਾ ਹੈ ਤੇ ਸਾਰਾ ਉਹ ਪੜ੍ਹਾਈ ਦਾ ਵੀ ਸਮਾਨ ਹੁੰਦਾ।
ਤੇ ਮਾਰਨਿੰਗ ਕਿੱਦਾਂ ਆਪਾਂ ਸਟਾਰਟ ਕਰਦੇ ਹਾਂ, ਥੋੜਾ ਆਪਾਂ ਦਰਸ਼ਕਾਂ ਨੂੰ ਦੱਸੀਏ ਇਹਦੇ ਬਾਰੇ।
ਮਾਰਨਿੰਗ ਸਵੇਰੇ ਅਸੀਂ ਅਕੈਡਮੀ ਜਾਂਦੇ ਹਾਂ, 2 ਘੰਟੇ ਟ੍ਰੇਨਿੰਗ ਹੁੰਦੀ ਹੈ। ਉਸ ਤੋਂ ਬਾਅਦ ਸਕੂਲ ਦਾ ਹੁੰਦਾ, ਸਕੂਲ ਜਾਈਦਾ, ਫਿਰ ਉਸ ਤੋਂ ਬਾਅਦ 1 ਘੰਟਾ ਵਿੱਚ ਬ੍ਰੇਕ ਹੁੰਦਾ, ਇੱਕ ਅੱਧਾ ਘੰਟਾ, ਫਿਰ ਸਿੱਧਾ ਅਸੀਂ ਟ੍ਰੇਨਿੰਗ ਲਈ ਜਾਈਦਾ, ਤਾਂ ਉੱਥੇ 2-3 ਘੰਟੇ ਨਿਕਲ ਜਾਂਦੇ ਆ। ਉਸ ਤੋਂ ਬਾਅਦ ਆ ਕੇ ਸਕੂਲ ਦਾ ਕੰਮ ਕਰੀਦਾ, ਇਹਦੇ 'ਚ ਹੀ ਦਿਨ ਨਿਕਲ ਜਾਂਦਾ ਸਾਡਾ।
ਅੱਛਾ, ਤੇ ਇਹਦਾ ਜਿਹੜਾ ਤੁਹਾਨੂੰ ਮਿਲਿਆ ਵਾ ਅਬੂ ਧਾਬੀ ਦੇ ਵਿੱਚ, ਹੋਰ ਵੀ ਤੁਹਾਡੇ ਨਾਲ ਪਲੇਅਰ ਗਏ ਸੀ ਕਿ ਇਕੱਲਾ ਇੰਡੀਆ ਤੋਂ ਤੁਸੀਂ ਗਏ ਸੀ? ਕੌਣ ਕੌਣ ਸੀ ਇੱਥੇ ਨਾਲ ਗਏ?
ਪੂਰੀ ਟੀਮ ਗਈ ਸੀ ਅਸੀਂ, 15 ਬੱਚੇ ਸੀਗੇ ਕੁੜੀਆਂ 'ਚ ਤੇ 15 ਹੀ ਮੁੰਡੇ ਸੀਗੇ। ਤੇ ਪੂਰੀ ਸਾਡੀ ਟੀਮ ਗਈ ਸੀ, ਸਾਡੇ ਹੈੱਡ ਕੋਚ ਸੀਗੇ ਜੌਨ ਸਰ ਤੇ ਸਾਡੀ ਪੂਰੀ ਸਪੋਰਟਿੰਗ ਸਟਾਫ ਤੇ ਪੂਰੇ ਕੋਚਿਸ ਗਏ ਸੀਗੇ, 10 ਕੋਚਿਸ ਗਏ ਸੀ ਸਾਡੇ ਨਾਲ।
ਤੇ ਉਹਦੇ 'ਚ ਗੋਲਡ ਤੁਹਾਡਾ ਆਇਆ ਤੇ ਟੀਮ ਨੂੰ, ਹੋਰ ਵੀ ਟੀਮ ਨੂੰ ਮੈਡਲਸ ਆਏ ਨੇ ਤੁਹਾਡੇ?
ਹਾਂਜੀ, ਅੱਠ ਸਾਡੇ ਆਲ ਓਵਰ ਉਹ 'ਚ ਚੈਂਪੀਅਨਸ਼ਿਪ 'ਚ ਸੈਕਿੰਡ ਰੈਂਕ ਆਇਆ ਤੇ 8 ਗੋਲਡ ਨੇ ਤੇ 5 ਸਿਲਵਰ ਤੇ 9 ਬ੍ਰੌਂਜ਼ ਨੇ ਸਾਡੇ ਇੰਡੀਆ ਦੇ।
ਠੀਕ ਹੈ, ਤੇ ਬਾਕਸਿੰਗ ਵਿੱਚ ਜਿਹੜਾ ਗੋਲਡ ਹੈ ਤੁਹਾਡੇ ਕੋਲ ਹੀ ਹੈਗਾ? ਬਾਕਸਿੰਗ 'ਚ ਜਿਹੜਾ ਗੋਲਡ ਮਿਲਿਆ ਤੁਹਾਨੂੰ ਇਹਦੇ ਵਿੱਚ?
ਮੇਰੀ ਵੇਟ ਕੈਟਾਗਰੀ 'ਚ ਮੇਰਾ ਗੋਲਡ ਹੈ।
ਤੁਹਾਡੀ ਵੇਟ ਕੈਟਾਗਰੀ ਕਿੰਨੀ ਵੇਟ ਕੈਟਾਗਰੀ ਸੀ ਤੁਹਾਡੀ?
70 ਪਲੱਸ।
70 ਪਲੱਸ ਦੀ ਵੇਟ ਕੈਟਾਗਰੀ, ਤੇ ਆਪਾਂ ਇਹ ਗੋਲਡ ਵੀ ਇਹਨੇ ਪਾਇਆ ਹੋਇਆ ਤੇ ਆਪਾਂ ਇਹ ਦਿਖਾਵਾਂਗੇ ਥੋੜਾ ਜਿਹਾ, ਇਹ ਕਵਾਂਗੀ ਕਿ ਥੋੜਾ ਇਹਦੇ ਉੱਪਰ ਵੀ ਕੀਤਾ ਜਾਵੇ, ਇਹਦੇ ਆਪਾਂ ਸਾਰਿਆਂ ਨੂੰ ਦਰਸ਼ਕਾਂ ਨੂੰ ਦਿਖਾਈਏ ਕਿ ਇਹ ਬਹੁਤ ਹੀ ਪਿਆਰਾ ਗੋਲਡ ਮੈਡਲ ਹੈ ਜਿਹੜਾ ਇਹ ਬੇਟੀ ਜਿਹੜੀ ਲੈ ਕੇ ਆਈ ਆ ਔਰ ਇਹਨੇ ਜਿਹੜਾ ਇਹ ਆਪਣਾ ਇਹ ਜਿਹੜਾ ਮਾਣ ਵਧਾਇਆ, ਇਹਦੇ ਨਾਲ ਇਹਦੇ ਸਰਟੀਫਿਕੇਟਸ ਵੀ ਨੇ। ਇਹਦੇ ਉੱਪਰ ਵੀ ਇਹ ਦੇਖੋ ਲਿਖਿਆ ਹੋਇਆ ਕਿ ABSC ASBC Asian Junior Boys and Girls School Boys Girls Boxing Championship ਦਾ ਇਹਨੂੰ ਸਰਟੀਫਿਕੇਟ ਮਿਲਿਆ ਵਾ ਤੇ ਇੱਕ ਇਹਦੀ ਇਹ ਬਹੁਤ ਵੱਡੀ ਜਿਹੜੀ ਆ ਇਹਨੂੰ ਉਪਲਬਧੀ ਆਪਾਂ ਕਹਿ ਸਕਦੇ ਆ। ਤੇ ਬੇਟਾ, ਹੁਣ ਅੱਗੋਂ ਆਪਾਂ ਕੀ ਸੋਚਿਆ ਵਾ ਕਿ ਕੀ ਮਤਲਬ ਨੈਕਸਟ ਇਸ ਤੋਂ ਬਾਅਦ ਅਗਲਾ ਕੀ ਲੈਵਲ ਹੁੰਦਾ?
ਅਗਲਾ ਅਗਰ ਵਰਲਡ ਚੈਂਪੀਅਨਸ਼ਿਪ ਆਉਂਦੀ ਅਗਰ ਸਾਡੇ ਸਬ ਜੂਨੀਅਰ ਦੀ, ਤੇ ਉਹਦੇ ਵਿੱਚ ਵੀ ਇੱਦਾਂ ਹੀ ਗੋਲਡ ਲੈਣਾ ਤੇ ਅੱਗੇ ਇੱਦਾਂ ਹੀ ਇੰਡੀਆ ਦਾ ਨਾਂ ਰੋਸ਼ਨ ਕਰਨਾ।
ਠੀਕ ਹੈ, ਠੀਕ ਹੈ, ਮਤਲਬ ਹੁਣ ਅੱਗੋਂ ਗੋਲਡ ਵਾਸਤੇ ਸਬ ਜੂਨੀਅਰ ਵਰਲਡ ਚੈਂਪੀਅਨਸ਼ਿਪ ਵਾਸਤੇ ਵੀ ਤੁਸੀਂ ਤਿਆਰੀ ਕਰ ਰਹੇ ਜੇ। ਤੇ ਤੁਹਾਡੇ ਇੱਥੇ ਫਾਦਰ ਵੀ ਨਾਲ ਨੇ, ਆਪਾਂ ਉਹਨਾਂ ਨਾਲ ਵੀ ਗੱਲ ਕਰਾਂਗੇ ਜੀ। ਤੁਹਾਡਾ ਜੀ ਬਹੁਤ ਬਹੁਤ ਤੁਹਾਨੂੰ ਪਹਿਲਾਂ ਅਸੀਂ ਵਧਾਈ ਦੇਵਾਂਗੇ ਕਿ ਤੁਹਾਡੀ ਬੱਚੀ ਨੇ ਜਿਹੜਾ ਵਾ ਤੁਹਾਡਾ ਵੀ ਦੇਸ਼ ਦਾ ਵੀ ਨਾਮ ਰੋਸ਼ਨ ਕੀਤਾ, ਪੰਜਾਬ ਦਾ ਵੀ ਕੀਤਾ। ਕੀ ਨਾਮ ਤੁਹਾਡਾ?
ਕਮਲਦੀਪ ਮੇਰਾ ਨਾਮ ਹੈ ਜੀ ਤੇ ਬੇਟੀ ਲੱਗੀ ਹੋਈ ਹੈ ਇਸ ਚੀਜ਼ ਦੇ ਵਿੱਚ, ਬਹੁਤ ਟਾਈਮ ਤੋਂ ਆਪਣਾ ਕਰ ਰਹੇ ਸੀਗੇ ਤੇ ਹੁਣ ਇਹਦੀ ਬਹੁਤ ਵੱਡੀ ਅਚੀਵਮੈਂਟ ਹੈਗੀ ਹੈ।
ਹਾਂਜੀ, ਹਾਂਜੀ।
ਤੇ ਸਭ ਤੋਂ ਵੱਡੀ ਚੀਜ਼ ਹੈ ਜੀ, ਇੰਡੀਆ ਲਈ ਆਪਣਾ ਨਾਮ, ਇੰਡੀਆ ਦਾ ਨਾਮ ਉੱਪਰ ਕੀਤਾ ਇਹਨੇ ਜੀ।
ਹਾਂਜੀ, ਹਾਂਜੀ।
ਤੇ ਉਸ ਚੀਜ਼ ਲਈ, ਕੀ ਕਹਿੰਦੇ ਆ, ਰੱਬ ਦਾ ਸ਼ੁਕਰੀਆ ਤੇ ਇਹਨਾਂ ਦੇ ਕੋਚ ਸਾਹਿਬ ਦਾ ਸ਼ੁਕਰੀਆ ਜੀ।
ਠੀਕ ਹੈ ਜੀ। ਤੇ ਇਹਦੇ ਬੱਚੀ ਦੇ ਮਾਮਾ ਜੀ ਨੇ ਵਾਲੀਆ ਜੀ, ਇਹ ਆਮ ਆਦਮੀ ਪਾਰਟੀ ਦੇ ਜਿਹੜੇ ਆ ਸੀਨੀਅਰ ਆਗੂ ਵੀ ਨੇ ਔਰ ਇਹਨਾਂ ਵੱਲੋਂ ਵੀ ਇਹ ਜਿਹੜਾ ਵਾ ਕਿ ਉਹਨਾਂ ਨੂੰ ਬੜੀ ਖੁਸ਼ੀ ਹੋਈ ਔਰ ਪੂਰੇ ਪਰਿਵਾਰ ਵੱਲੋਂ ਇਹ ਬੜੀ ਖੁਸ਼ੀ ਮਨਾਈ ਜਾ ਰਹੀ ਆ ਔਰ ਇਸੇ ਲਈ ਇਹਨਾਂ ਨੇ amritsar ਦੇ ਵਿੱਚ ਇਹਨੂੰ ਬੁਲਾ ਕੇ ਆਨਰ ਵੀ ਕਰਵਾ ਰਹੇ ਨੇ। ਕੀ ਕਹਿਣਾ ਤੁਹਾਡਾ ਜੀ?
ਮੈਂ ਪਹਿਲਾਂ ਸਭ ਤੋਂ ਪਹਿਲਾਂ ਤੁਹਾਡਾ ਧੰਨਵਾਦ ਕਰਾਂਗਾ ਜੀ, ਤੁਸੀਂ ਆਏ ਇੱਥੇ, ਆਪਣਾ ਕੀਮਤੀ ਸਮਾਂ ਕੱਢਿਆ। ਉਸ ਤੋਂ ਬਾਅਦ ਸਾਨੂੰ ਬਹੁਤ ਮਾਣ ਹੈ ਇੱਥੇ, ਇੰਨੇ ਸਾਲੋਂ ਸਾਡੇ ਪਰਿਵਾਰ 'ਚ ਪਹਿਲਾ ਬੱਚਾ ਹੈ ਜਿਹਨੇ ਗੋਲਡ ਮੈਡਲ ਜਿੱਤਿਆ। ਵੱਡੇ ਭਾਈ ਸਾਹਿਬ, ਫਾਦਰ ਸਾਹਿਬ ਸਾਰੇ ਬਹੁਤ ਅੱਛੇ। ਇਹਦੇ ਪਿੱਛੇ ਚਲੋ ਜੀ ਇਹਦੀ ਆਪਣੀ ਮਿਹਨਤ ਵੀ ਹੈ, ਇਹਦੇ ਪੇਰੈਂਟਸ ਦੀ ਬਹੁਤ ਮਿਹਨਤ ਹੈ, ਇਹਦੀ ਮਦਰ ਦੀ, ਇਹਦੇ ਫਾਦਰ ਦੀ।
ਹਾਂਜੀ, ਹਾਂਜੀ।
ਠੀਕ ਹੈ ਜੀ, ਇਹਨਾਂ ਨੇ ਬਹੁਤ ਮਿਹਨਤ ਕਰਕੇ ਚਲੋ ਇੱਥੋਂ ਤੱਕ ਪਹੁੰਚੇ ਨੇ। ਤਾਂ ਇਹ ਹੁਣ ਗੁਰੂ ਰਾਮਦਾਸ ਦੇ ਕੱਲ੍ਹ ਸੰਡੇ ਨੂੰ ਗੁਰੂ ਰਾਮਦਾਸ ਜੀ ਦਾ ਸ਼ੁਕਰਾਨਾ ਕਰਨ ਜਾਵਾਂਗੇ 10-11 ਵਜੇ ਦੇ ਕਰੀਬ।
ਠੀਕ ਹੈ।
ਠੀਕ ਹੈ ਜੀ। ਤੇ ਉਹਨਾਂ ਅੱਗੇ ਅਰਦਾਸ ਕਰਾਂਗੇ, ਹੋਰ ਵਾਹਿਗੁਰੂ ਇਹਨਾਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ ਤੇ ਹੋਰ ਤਰੱਕੀਆਂ ਬਖਸ਼ੇ।
ਠੀਕ ਹੈ ਜੀ, ਠੀਕ ਹੈ। ਤੇ ਇੱਥੇ amritsar ਦੇ ਵਿੱਚ ਆਨਰ ਵੀ ਕੀਤਾ ਜਾ ਰਿਹਾ ਬੱਚੀ ਨੂੰ?
ਹਾਂਜੀ, ਅੱਜ ਇਹਨੂੰ ਆਮ ਆਦਮੀ ਪਾਰਟੀ ਦੇ ਆਪਣੇ ਜਿਹੜੇ ਡਿਸਟ੍ਰਿਕਟ ਆਫਿਸ, ਉਹਦੇ ਵੱਲੋਂ ਅੱਜ 3 ਵਜੇ ਦਾ ਟਾਈਮ ਹੈ, ਜਿੱਥੇ ਆਨਰ ਕੀਤਾ ਜਾ ਰਿਹਾ ਹੈ।
ਅੱਛਾ, ਅੱਛਾ।
ਉਸ ਤੋਂ ਬਾਅਦ ਆਪਣੇ ਹੋਰ ਦੋ ਤਿੰਨ ਸੱਜਣ ਨੇ, ਉਹ ਆਨਰ ਕਰ ਰਹੇ ਨੇ।
ਠੀਕ ਹੈ, ਠੀਕ ਹੈ।
ਤੇ ਕੱਲ੍ਹ ਆਪਣਾ ਮੇਬੀ ਦੋ ਆਪਣੇ ਐਮਐਲਏ ਸਾਹਿਬ ਡਾਕਟਰ ਜਸਬੀਰ ਸਿੰਘ ਸੰਧੂ ਜੀ ਤੇ ਆਪਣੇ ਹੋਰ ਵੀ ਲੀਡਰ ਸਾਹਿਬਾਨ ਆ ਰਹੇ ਨੇ, ਜੋ ਕੱਲ੍ਹ ਨਾਲ ਕੱਲ੍ਹ ਗੁਰੂ ਘਰ ਨਤਮਸਤਕ ਹੋਣਗੇ ਜੀ।
ਠੀਕ ਹੈ ਜੀ, ਠੀਕ ਹੈ।
ਹਾਂਜੀ।
ਠੀਕ ਹੈ। ਤੇ ਬੇਟਾ, ਇੱਕ ਆਪਣਾ ਇਹ ਜਿਹੜਾ ਤੁਸੀਂ ਸਾਰਾ ਕ੍ਰੈਡਿਟ ਹੈਗਾ ਜਿੰਨਾ ਵੀ ਹੈ ਹੁਣ ਤੱਕ ਦਾ, ਇਹ ਕਿਹਨੂੰ ਦੇਣਾ ਚਾਹੁੰਦੇ ਜੀ?
ਮੇਰੇ ਪੇਰੈਂਟਸ ਤੇ ਕੋਚਿਸ ਨੂੰ, ਮੇਰੀ ਮੰਮੀ ਤੇ ਪਾਪਾ ਤੇ ਮੇਰੇ ਜਿਹੜੇ ਕੋਚ ਸਾਹਿਬ ਨੇ ਉਹਨਾਂ ਨੂੰ। ਮੇਰੀ ਮੰਮੀ ਸਭ ਤੋਂ ਜ਼ਿਆਦਾ ਮੈਨੂੰ ਲੈ ਕੇ ਆਉਣਾ, ਲੈ ਕੇ ਜਾਣਾ, ਮੇਰੀ ਪੜ੍ਹਾਈ ਤੇ ਮੇਰੀ ਗੇਮ ਦੋਨੋਂ ਮੈਨੇਜ ਕਰਨਾ ਉਹਨਾਂ ਦਾ ਕੰਮ ਹੈ। ਤੇ ਮੇਰੇ ਕੋਚ ਸਾਹਿਬ ਜਿਹੜੇ ਮੈਨੂੰ ਇੱਥੇ ਤੱਕ ਲੈ ਕੇ ਆਏ ਤੇ ਮੇਰੇ ਪਾਪਾ ਜਿਹੜੇ ਮੈਨੂੰ ਹਰ ਚੈਂਪੀਅਨਸ਼ਿਪ ਸਪੋਰਟ ਕਰਦੇ ਆ, ਹਰ ਜਗ੍ਹਾ ਲੈ ਕੇ ਜਾਂਦੇ ਆ।
ਹਾਂ, ਹਾਂ।
ਹਰ ਜਗ੍ਹਾ ਲੈ ਕੇ ਆਉਣਾ, ਲੈ ਕੇ ਜਾਣਾ, ਲੈ ਕੇ ਛੱਡ ਕੇ ਆਉਣਾ, ਕਿਹੜੀ ਚੈਂਪੀਅਨਸ਼ਿਪ ਹੋਵੇ।
ਠੀਕ ਹੈ।
ਮੇਰੇ ਪਾਪਾ ਸਭ ਤੋਂ ਪਹਿਲਾਂ ਲੈ ਕੇ ਜਾਂਦੇ ਮੈਨੂੰ।
ਬੇਟਾ, ਤੁਸੀਂ ਜਿਹੜੀਆਂ ਬੱਚੀਆਂ ਨੇ ਇਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਇਹ ਕਿ ਪਹਿਲੀ ਗੱਲ ਤਾਂ ਇੱਦਾਂ ਦੀਆਂ ਗੇਮ ਜਿਹੜੀਆਂ ਹੁੰਦੀਆਂ, ਬਾਕਸਿੰਗ ਜਾਂ ਮਾਰਸ਼ਲ ਆਰਟਸ ਜਿਹੜੇ ਗੇਮ ਹੁੰਦੀਆਂ, ਇਹ ਸੈਲਫ ਡਿਫੈਂਸ ਲਈ ਸਭ ਤੋਂ ਚੰਗੀਆਂ ਹੁੰਦੀਆਂ।
ਹਾਂ, ਹਾਂ।
ਤੇ ਇਸ ਮਾਹੌਲ 'ਚ ਤਾਂ ਸੈਲਫ ਡਿਫੈਂਸ ਸਭ ਤੋਂ ਇੰਪੋਰਟੈਂਟ ਹੈਗਾ ਹੈ। ਤੇ ਦੂਜਾ ਕਿ ਇੱਦਾਂ ਅਗਰ ਤੁਸੀਂ ਮਿਹਨਤ ਕਰੋਗੇ ਤਾਂ ਆਪਣੇ ਆਪ ਨੂੰ ਅਗਰ ਤੁਸੀਂ ਇੰਡੀਪੈਂਡੈਂਟ ਬਣਾ ਸਕਦੇ ਹੋ, ਆਪਣੇ ਆਪ ਨੂੰ ਇੰਨਾ ਕੁ ਇੰਡੀਪੈਂਡੈਂਟ ਬਣਾਓ ਕਿ ਤੁਹਾਨੂੰ ਕਿਸੇ 'ਤੇ ਨਿਰਭਰ ਨਾ ਹੋਣਾ ਪਵੇ, ਕਿਸੇ ਤੋਂ ਪੁੱਛਣਾ ਨਾ ਪਵੇ ਕਿ ਤੁਸੀਂ ਕੀ ਕਰਨਾ, ਕਿਸੇ ਤੋਂ ਪੈਸੇ ਨਾ ਮੰਗਣੇ ਪੈਣ, ਕਿ ਆਪਣੇ ਆਪ ਨੂੰ ਆਪਣੇ ਆਪ 'ਤੇ ਸਪੋਰਟ ਕਰ ਸਕੋ।
ਠੀਕ ਹੈ। ਤੇ ਅਗੇਨ ਬੇਟਾ, ਮੈਂ ਤੁਹਾਨੂੰ ਜਿਹੜਾ ਵਧਾਈ ਦਿੰਨੀ ਆ ਔਰ ਇਸੇ ਤਰ੍ਹਾਂ ਹੀ ਗੁਰਸੀਰਤ ਹੈ, ਬੱਚੀ ਨੇ ਬੜਾ ਅੱਛਾ ਮੈਸੇਜ ਦਿੱਤਾ ਵਾ ਸਾਰੀਆਂ ਬੱਚੀਆਂ ਵਾਸਤੇ ਕਿ ਬਈ ਇਹ ਜਿਹੜੀ ਬਾਕਸਿੰਗ ਹੈ ਸੈਲਫ ਡਿਫੈਂਸ ਵਾਸਤੇ ਵਿੱਚ ਇਹਨਾਂ ਨੂੰ ਅੱਗੇ ਆਉਣਾ ਚਾਹੀਦਾ ਤੇ ਤਾਂ ਕਿ ਜਿਹੜਾ ਅੱਜ ਕੱਲ੍ਹ ਜਿਹੜਾ ਮਾਹੌਲ ਵੀ ਆ ਥੋੜ੍ਹਾ ਜਿਹਾ ਬੱਚੀਆਂ ਦੇ ਖਿਲਾਫ ਵੀ ਕਈ ਵਾਰੀ ਕੁਛ ਚੀਜ਼ਾਂ ਜਾ ਰਹੀਆਂ ਨੇ ਤੇ ਉਹਦੇ 'ਚ ਉਹ ਆਪਣੇ ਆਪ ਬਚਾਅ ਕਰ ਸਕਣ। ਤੇ ਇਸ ਦੇ ਨਾਲ ਹੀ ਪੰਜਾਬ ਕੇਸਰੀ ਜਗਬਾਣੀ ਤੋਂ ਮਮਤਾ ਤੇ, thank you.